ਇਹਨਾਂ ਚੋਰਾਂ ਨਾਲ ਟੱਕਰ ਨਹੀਂ ਲੈ ਸਕਦੀ। ਸਰਕਾਰਾਂ ਲਈ ਅੱਜ ਗੈਂਗਸਟਰਵਾਦ, ਅੱਤਵਾਦ ਕੋਈ ਸਮੱਸਿਆ ਨਹੀਂ। ਉਹਨਾਂ ਲਈ ਜੇ ਡਰ ਹੈ ਤਾਂ ਇੱਕ ਲੋਕ ਰਾਜੀ ਸਰਕਾਰ ਦੀ ਸਥਾਪਨਾ ਸਭ ਤੋਂ ਵੱਡਾ ਡਰ ਹੈ। ਉਹ ਜੇ ਵਿਰੋਧਤਾ ਕਰਨਗੇ ਤਾਂ ਤੁਹਾਡੀ ਸਭ ਤੋਂ ਵੱਧ ਵਿਰੋਧਤਾ ਕਰਨਗੇ ਔਰ ਤੁਸੀਂ ਲੜਾਈ ਨਹੀਂ ਲੜ ਸਕਦੇ ਜਿੰਨਾ ਚਿਰ ਪਿੰਡ ਪੱਧਰ ਤੱਕ ਕਮੇਟੀਆਂ ਬਣਾ ਕੇ ਤੁਸੀਂ ਅਸਲ ਲੋਕ ਰਾਜੀ ਸਰਕਾਰ ਨਹੀਂ ਬਣਾਉਂਦੇ। ਹੁਣ ਸਮੱਸਿਆ ਕੀ ਹੈ? ਇੱਕ ਗੱਲ ਕਰ ਹੀ ਲਈਏ। ਅਸੀਂ ਬ੍ਰਿਗੇਡੀਅਰ ਸਾਹਿਬ ਚੁਣੇ ਹੋਏ ਨੂੰ ਚੁਣਦੇ ਹਾਂ, ਜਦੋਂ ਕਿ ਅਸੀਂ ਵਿਧਾਨ ਸਭਾ ਦੇ ਵਿੱਚ ਆਪਦਾ ਨੁਮਾਇੰਦਾ ਭੇਜਣਾ ਲੋਕਾਂ ਨੇ, ਉਹ ਸਾਡਾ ਤਾਂ ਹੈ ਹੀ ਨਹੀਂ, ਉਹਨੂੰ ਇੱਕ ਪੋਲੀਟੀਕਲ ਮਾਫੀਆ ਚੁਣਦਾ ਹੈ। ਪਹਿਲਾਂ ਉਹ ਚੁਣ ਲੈਂਦਾ, ਇੱਕ ਦੂਜੇ ਦੀਆਂ ਪੱਗਾਂ ਲਾਹ ਕੇ ਅਸੀਂ ਚੁਣ ਲੈਂਦੇ। ਤੇ ਕਬੂਤਰ ਜਿਹੜੀ ਛਤਰੀ ਤੋਂ ਉੱਡਦਾ ਹੈ, ਪੰਦਰਾਂ ਦਿਨ ਗੇੜੇ ਤੁਹਾਡੇ ਕੋਲੇ ਲਾ ਕੇ ਉਸੇ ਛਤਰੀ ਤੇ ਬਹਿ ਜਾਂਦਾ। ਇਹਦੀ ਸਭ ਤੋਂ ਪ੍ਰਤੱਖ ਸਮਾ ਜਿਹੜੀ ਹੈਗੀ ਹੈ ਮਿਸਾਲ ਉਹ ਇਹ ਹੈ, ਤੁਸੀਂ ਤਾਂ ਇਨਕਲਾਬ ਲਿਆਂਦਾ, ਬਾਨਵੇਂ ਸੀਟਾਂ ਦੇਤੀਆਂ, ਪਰ ਕਬੂਤਰ ਉੱਡਿਆ ਸੀਗਾ ਕੇਜਰੀਵਾਲ ਦੀ ਛਤਰੀ ਤੋਂ, ਤੇ ਉਹ ਇਸੇ ਕਰਕੇ ਲਾਸ਼ਾਂ ਬਣ ਗਿਆ, ਬਜਾਏ ਇਸ ਦੇ ਕਿ ਉਹ ਤੁਹਾਡੀ ਪ੍ਰਤੀਨਿਧਤਾ ਕਰਦਾ। ਸੋ ਸੰਪੂਰਨ ਲੋਕਰਾਜ, ਸੰਪੂਰਨ ਆਜ਼ਾਦੀ। ਹੁਣ ਮੈਂ ਬੇਨਤੀ ਕਰਾਂਗਾ ਡਾਕਟਰ ਸਾਹਿਬ ਹੋਰਾਂ ਨੂੰ ਵੀ ਤੁਸੀਂ ਆ ਜਾਓ ਔਰ ਇਹ ਪ੍ਰੋਗਰਾਮ ਲਾਈਵ ਚੱਲ ਰਿਹਾ ਹੈ। ਔਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਇੱਕ ਤਾੜੀ ਤੁਸੀਂ ਆਪਦੇ ਲਈ ਮਾਰ ਲਓ, ਸਾਢੇ ਤਿੰਨ ਘੰਟੇ ਬੈਠਣਾ ਆਸਾਨ ਨਹੀਂ ਹੁੰਦਾ, ਪਲੀਜ਼। ਔਰ ਇੱਕ ਮੈਂ ਮਜ਼ਦੂਰ ਭੈਣਾਂ ਨੂੰ ਦੱਸ ਦਿਆਂ, ਕਿਉਂਕਿ ਅਸੀਂ ਦੋ ਸੌ ਪਿੰਡਾਂ 'ਚ ਕਮੇਟੀਆਂ ਬਣਾਈਆਂ ਡਾਕਟਰ ਸਾਹਿਬ ਆਪਣਾ ਮਨਰੇਗਾ ਮਜ਼ਦੂਰਾਂ ਦੀਆਂ, ਉਹਨਾਂ 'ਚੋਂ ਅੱਜ ਸਾਡੀਆਂ ਆਗੂ ਬੀਬੀਆਂ ਆਈਆਂ ਹੋਈਆਂ। ਜਿਹੜੀ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਉਹ ਸਮੁੱਚੇ ਪੇਂਡੂ ਅਰਥਚਾਰੇ ਲਈ ਹੈ। ਜਾਣੀ ਤੁਸੀਂ ਇਹ ਮੰਨ ਲਓ ਕਿ ਤੁਹਾਡੇ ਹਰੇਕ ਪਿੰਡ 'ਚ ਫੈਕਟਰੀ ਲੱਗ ਜਾਣੀ ਹੈ ਜਿਸ ਵੇਲੇ ਅਸੀਂ ਉਹ ਖੇਤੀ ਨੀਤੀ ਲਾਗੂ ਕਰਨੀ ਹੈ, ਤੇ ਉਹਦੇ 'ਚ ਪਿੰਡ ਦਾ ਜਿਹੜਾ ਸਾਡਾ ਖੇਤ ਮਜ਼ਦੂਰ ਭਾਈਚਾਰਾ ਹੈ ਉਹ ਪੂਰੀ ਤਰ੍ਹਾਂ ਇਨਵੋਲਵ ਹੋਏਗਾ। ਔਰ ਉਹਦੇ 'ਚ ਤੁਹਾਨੂੰ ਸ਼ੁੱਧਤਾ ਇੰਨੀ ਮਿਲਣੀ ਹੈ ਕਿ ਜਿਹੜਾ ਸਮੁੱਚਾ ਗ੍ਰਾਹਕ ਹੈ, ਜਿਹੜਾ ਸਵੇਰੇ ਵੀ ਖਾਂਦਾ ਘਰੋਂ ਜਾਣ ਲੱਗਿਆ, ਦੁਪਹਿਰੇ ਵੀ ਕੁਛ ਢਿੱਡ 'ਚ ਪਾਉਂਦਾ ਤੇ ਰਾਤ ਨੂੰ ਆ ਕੇ ਕੰਮ ਕਰਕੇ ਰੱਜ ਕੇ ਖਾਂਦਾ ਤਾਂ ਉਹਨੂੰ ਨੀਂਦ ਆਉਂਦੀ ਹੈ, ਉਹਦੇ ਕੋਲੇ ਵੀ ਸ਼ੁੱਧ ਤੇ ਸਹੀ ਰੇਟ ਤੇ ਸਮਾਨ ਜਾਏਗਾ। ਸੋ ਮੈਂ ਹੁਣ ਬੇਨਤੀ ਕਰਾਂਗਾ ਡਾਕਟਰ ਸਾਹਿਬ ਹੋਰਾਂ ਨੂੰ ਕਿ ਪਲੀਜ਼ ਆ ਜਾਓ, ਇਹਦਾ ਨਿਚੋੜ ਕੱਢੋ। ਉਸ ਤੋਂ ਬਾਅਦ ਦੋ ਜਿਹੜੀ ਜਾਨ ਨੇ ਸਾਡੇ ਇਸ ਸਾਰੇ ਪ੍ਰੋਗਰਾਮ ਦੀ, ਇੱਕ ਤਾਂ ਮੇਰੇ ਨਾਲ ਚੌਵੀ ਘੰਟੇ ਹਾਜ਼ਰ ਤਰੁਣ ਜੈਨ ਬਾਵਾ, ਇੱਕ ਲੁਧਿਆਣੇ ਦਾ ਕਮਲਾ ਵਪਾਰੀ ਜਿਹੜਾ ਹਰੇਕ ਸਰਕਾਰ ਨਾਲ ਲੜਦਾ ਹੈ, ਤੇ ਇੱਕ ਆਪਣੇ ਰੁਪਿੰਦਰ ਸਿੱਧੂ ਜੀ। ਬਸ ਇਹ ਥੋੜਾ ਥੋੜਾ ਟਾਈਮ ਲੈਣਗੇ, ਮੈਨੂੰ ਪਤਾ ਹੈ ਥੋੜੇ ਸ਼ਬਦਾਂ 'ਚ ਜ਼ਿਆਦਾ ਗੱਲ ਕਰ ਦੇਣਗੇ। ਆਓ ਸਰ ਪਲੀਜ਼।
ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਖੇਤਰਾਂ ਦੇ ਮਾਹਰ ਸੱਜਣ ਤੇ ਦੂਰੋਂ ਆਏ ਬੜੇ ਕਮਿਟਡ ਲੋਕ, ਪੰਜਾਬ ਦੀ ਧਰਤੀ ਨੂੰ ਜਿਵੇਂ ਪ੍ਰੋਫੈਸਰ ਕੁਲਦੀਪ ਸਿੰਘ ਉਹਨਾਂ ਨੇ ਕਿਹਾ ਸੀ ਵੀ ਇਹ ਲਗਾਤਾਰ ਕਿਸੇ ਨਾ ਕਿਸੇ ਉਸ ਟ੍ਰੈਜਡਿਕ ਮੁਲਕ ਨੇ, ਦੁਨੀਆ ਸਾਰੀ ਦੇਖ ਰਹੀ ਹੈ ਕੀ ਕਰ ਰਿਹਾ ਉਹ। ਪੰਜਾਹ ਲੱਖ, ਪੱਚੀ ਲੱਖ ਜਿਹੜੇ ਇੱਥੇ ਲੋਕ ਨੇ, ਮੈਂ ਸਿਰਫ ਇੱਕੋ ਹੀ ਫੈਕਟਰ ਦੀ ਗੱਲ ਕਰਨੀ ਆ। ਉੱਨੀ ਸੌ ਪੰਜਾਹ ਦੇ ਵਿੱਚ ਇਹ ਤੇ ਉਹਨਾਂ ਨੇ ਆਪਣੇ ਜਿਹੜੇ ਸੀਬੀਐਸਈ ਸਾਡੇ ਤੇ ਪੈਸਾ ਖਰਚਿਆ, ਉਹ ਜਾਂ ਡੰਕੀ ਰੂਟ ਤੇ ਭੇਜ ਦਿੰਦੇ ਨੇ ਜ਼ਮੀਨ ਵੇਚ ਕੇ, ਜਾਂ ਕਿਸੇ ਹੋਰ ਰੂਟ ਤੇ ਭੇਜ ਦਿੰਦੇ ਨੇ, ਜਾਂ ਪਿੰਡਾਂ 'ਚ ਨਸ਼ੇ ਤੇ ਡਰੱਗਸ ਲੱਗਦੇ ਨੇ। ਇਦੋਂ ਵੀ ਤਰਾਸਦਿਕ ਸਥਿਤੀ ਆ ਸੰਗਰੂਰ ਦੇ ਜ਼ਿਲ੍ਹੇ 'ਚ। ਗੱਲ ਕਰਦੇ ਇੱਕ ਦਿਨ ਬਾਈ ਨੌਜਵਾਨਾਂ ਕੋਲੇ ਬੈਠੇ ਸੀ, ਕਿਸੇ ਕੋਲੇ ਦਸ ਕਿੱਲੇ ਆ, ਕਿਸੇ ਕੋਲੇ ਪੰਜ ਆ, ਕਿਸੇ ਕੋਲੇ ਤੇ ਉਹ
ਮੈਂ ਅੱਜ ਦੇ ਸਾਰੇ ਸਮੁੱਚੇ ਪ੍ਰੋਗਰਾਮ 'ਚ ਦੇਖ ਰਿਹਾ ਹਾਂ ਕਿ ਆਪਾਂ ਜਿਹੜੀ ਗੱਡੀ ਬਣਾਉਣ ਜਾ ਰਹੇ ਹਾਂ, ਉਹਦਾ ਇੱਕ ਟਾਇਰ ਡਾਕਟਰ ਗੁਰਕਮਲ ਸਿੰਘ ਨੇ ਤੇ ਦੂਸਰਾ ਪ੍ਰੋਫੈਸਰ ਕੁਲਦੀਪ ਸਿੰਘ। ਮੈਂ ਪਿਛਲੇ ਇੱਕ ਮਹੀਨੇ ਤੋਂ ਇਹਨਾਂ ਦੋਹਾਂ ਨੂੰ ਕਈ ਵਾਰ ਲਿਖ ਕੇ ਭੇਜਿਆ ਔਰ ਇਹਨਾਂ ਨੇ ਹਰ ਵਾਰ ਮੈਨੂੰ ਨਵੀਂ ਗੱਲ ਦੱਸੀ ਕਿ ਇਹਦੇ 'ਚ ਆਹ ਐਡ ਕਰ ਲਾ, ਇਹਦੇ 'ਚ ਆਹ ਐਡ ਕਰ ਲਾ। ਜਿਹੜਾ ਕਾਗਜ਼ ਤੁਹਾਡੇ ਹੱਥ 'ਚ ਗਿਆ ਹੈ, ਉਹਦੀਆਂ ਵੀ ਕਈ ਪਰਤਾਂ ਇਹਨਾਂ ਦੀ ਸਲਾਹ ਨਾਲ ਬਦਲ ਬਦਲੀਆਂ ਗਈਆਂ। ਸੋ ਇੱਕ ਲਾਵਾ ਸਾਡੇ ਇਹਨਾਂ ਬੁੱਧੀਮਾਨਾਂ ਦੇ ਅੰਦਰ ਹੈ ਔਰ ਉਸ ਲਾਵੇ ਨੂੰ ਜੇ ਅਸੀਂ ਲੋਕ ਲਹਿਰ ਦਾ ਰੂਪ ਦੇ ਕੇ ਕਿਸੇ ਸਾਕਾਰ ਰੂਪ ਦੇ ਵਿੱਚ ਅੱਗੇ ਲੈ ਜਾਈਏ ਤੇ ਸ਼ਾਇਦ ਪੰਜਾਬ ਦੀ ਬੰਜਰ ਹੋ ਰਹੀ ਭੂਮੀ ਸਿੰਜੀ ਜਾ ਸਕਦੀ ਹੈ। ਇਹ ਧਰਤੀ ਸੱਭਿਆਚਾਰ ਪੱਖੋਂ, ਬੋਲੀ ਪੱਖੋਂ, ਰਿਸ਼ਤਿਆਂ ਪੱਖੋਂ, ਭਾਈਚਾਰਿਆਂ ਪੱਖੋਂ ਮੁੜ ਜਰਖੇਜ਼ ਹੋ ਸਕਦੀ ਹੈ, ਆਰਥਿਕਤਾ ਪੱਖੋਂ ਮੁੜ ਉੱਠ ਕੇ ਖੜੀ ਹੋ ਸਕਦੀ ਹੈ। ਮੈਨੂੰ ਇਹਦੇ ਚੋਂ ਇਹ ਸਭ ਕੁਝ ਲੱਭਦਾ ਨਜ਼ਰ ਆ ਰਿਹਾ। ਸੋ ਮੈਂ ਕੇਵਲ ਪੰਜ ਪੰਜ ਮਿੰਟ ਵਾਲੇ ਬੁਲਾਰੇ ਰਹਿ ਗਏ, ਇੱਕ ਦਸ ਵਾਲਾ, ਦੋ ਪੰਜਾਂ ਪੰਜਾਂ ਵਾਲੇ। ਜੈਨ ਸਾਹਿਬ ਨੂੰ ਬੇਨਤੀ ਕਰਾਂਗਾ। ਹੁਣ ਮੈਂ ਬੇਨਤੀ ਕਰਾਂਗਾ ਕਿ ਖੜੇ ਹੋ ਕੇ ਇੱਕ ਵਾਰੀ ਦੱਸ ਦੇਣ ਸਾਡੇ ਪ੍ਰੋਫੈਸਰ ਕੋਚ ਕੋਟਕਪੂਰੇ ਤੋਂ ਪ੍ਰੋਫੈਸਰ ਦਰਸ਼ਨ ਸਿੰਘ, ਉਹ ਸੰਗਤ ਨੂੰ ਆਪਦਾ ਚਿਹਰਾ ਜ਼ਰੂਰ ਦਿਖਾਉਣ ਖੜੇ ਹੋ ਕੇ। ਤੇ ਬਾਕੀ ਮੈਂ ਇਹਨਾਂ ਬਾਰੇ ਦੱਸਦਾ ਕਿ ਇਹ ਉਹ ਪ੍ਰੋਫੈਸਰ ਨੇ, ਜਿਸ ਵੇਲੇ ਇਹ ਕਾਲਜ 'ਚ ਪੜ੍ਹਾਉਂਦੇ ਸੀ, ਉਸ ਵੇਲੇ ਤੁਸੀਂ ਹੈਰਾਨ ਹੋਵੋਗੇ ਕਿ ਬਾਸਕਟਬਾਲ ਦੇ ਇੰਟਰਨੈਸ਼ਨਲ ਮੈਚ ਕੋਟਕਪੂਰੇ 'ਚ ਹੁੰਦੇ ਸੀ। ਇੰਟਰਨੈਸ਼ਨਲ ਮੈਚ, ਵਿਦੇਸ਼ਾਂ ਤੋਂ ਟੀਮਾਂ ਆਇਆ ਕਰਦੀਆਂ ਸੀ ਔਰ ਲਗਾਤਾਰ ਸੱਤ ਅੱਠ ਸਾਲ ਪ੍ਰੋਫੈਸਰ ਸਾਹਿਬ ਦੀ ਟੀਮ ਯੂਨੀਵਰਸਿਟੀ ਦੇ ਵਿੱਚ ਫਸਟ ਆਉਂਦੀ ਰਹੀ। ਕਿਵੇਂ ਇਹਨਾਂ ਦੀ ਰਿਟਾਇਰਮੈਂਟ ਹੋ ਗਈ ਆਖਰੀ।
ਪੁਲਿਸ ਚ ਇੰਸਪੈਕਟਰ ਨੇ, ਪਰੰਤੂ
ਸਫ਼ਰ, ਹਮ ਦਿਮਾਗ ਤੇ ਦੂਸਰੇ ਬੰਦਿਆਂ ਨੂੰ, ਗਰੁੱਪਾਂ ਨੂੰ ਨਾਲ ਲੈਣਾ ਪੈਣਾ, ਕਿਉਂਕਿ ਹਰ ਪੰਜਾਬੀ ਜਿਹੜਾ ਉਹ ਸੋਚ ਰਿਹਾ ਕਿ ਇਹ ਠੀਕ ਨਹੀਂ ਹੋ ਰਿਹਾ। ਤੇ ਤੁਸੀਂ ਬੜੇ ਸਹੀ ਟਾਈਮ ਤੇ ਹੋ। ਕੀ ਟਾਈਮ ਹੈ? ਅਜੇ ਮੇਰੇ ਖਿਆਲ ਸਵਾ ਸਾਲ ਰਹਿੰਦਾ। ਮੈਂ ਸਰਕਾਰ ਦਾ ਮੁਲਿਆਂਕਣ ਕੀਤਾ ਸੀ ਵੀ ਜੇ ਪੰਜ ਹਜ਼ਾਰ ਜਾਂ ਪੰਜ ਹਜ਼ਾਰ ਛੇ ਸੌ ਦਿਨ ਹੈ।
ਬਹੁਤ ਬਹੁਤ ਧੰਨਵਾਦ ਕਰਨਲ ਸਾਹਿਬ। ਸਾਡੇ ਚ ਬਾਪੂ ਬਲਕੌਰ ਸਿੰਘ ਜੀ ਵੀ ਬੈਠੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਔਰ ਇੱਕ ਗੱਲ ਮੈਂ ਹੋਰ ਦੱਸ ਦਿਆਂ ਕਿ ਕਰਨਲ ਸੰਦੀਪ ਵੜੈਚ, ਕਰਨਲ ਵੜੈਚ ਦੇ ਬੇਟੇ ਸੰਦੀਪ ਵੜੈਚ, ਜਿਹੜੇ ਕਿ ਮੋਹਾਲੀ ਤੋਂ ਆਏ ਆ, ਇਹਨਾਂ ਨੇ ਆਪਣੀ ਟਿਕਟ ਜਿਹੜੀ ਹੈਗੀ ਆ ਉਹ ਆਪਣੇ ਕਰਕੇ ਲੇਟ ਕੀਤੀ। ਇਹਨਾਂ ਨੇ ਤਿੰਨ ਦਿਨ ਪਹਿਲਾਂ ਚਲੇ ਜਾਣਾ ਸੀ। ਮੈਂ ਬੇਨਤੀ ਕਰਾਂਗਾ ਕਿ ਉਹ ਖੜੇ ਹੋ ਕੇ, ਇਹਨਾਂ ਨੇ ਇੱਕ ਮਿਲਟਰੀ ਬੈਂਡ ਬਣਾਇਆ ਹੋਇਆ ਹੈ। ਇਹਨਾਂ ਦੇ ਫਾਦਰ ਸਾਹਿਬ ਕਰਨਲ ਨੇ, ਉਹ ਬਹੁਤ ਬਜ਼ੁਰਗ ਨੇ ਤੇ ਇਹ ਮੋਹਾਲੀ ਦੇ ਵਿੱਚ ਸਾਡੀ ਟੀਮ ਦੇ ਵਿੱਚ ਕੰਮ ਕਰਦੇ ਨੇ। ਸੋ ਮੈਂ ਰੁਪਿੰਦਰ ਨੂੰ ਕਹਾਂਗਾ ਪਲੀਜ਼ ਆ ਕੇ ਸਿਰਫ ਪੰਜ ਸੱਤ ਮਿੰਟਾਂ 'ਚ ਆਪਣੇ ਜਿਹੜੇ ਜਜ਼ਬਾਤ ਨੇ ਉਹ ਆਏ ਹੋਏ ਵੀਰਾਂ ਨਾਲ।
ਸਭ ਤੋਂ ਪਹਿਲਾਂ ਫਤਿਹ ਅਰਜ਼ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਵੀ ਅੱਜ ਸਾਨੂੰ ਸਰਕਾਰ ਨੇ ਇੱਕ ਬੜਾ ਵੱਡਾ ਤੋਹਫਾ ਦਿੱਤਾ ਤੇ ਪਾਲੀ ਭੁਪਿੰਦਰ ਜੀ ਦੀ ਪੋਸਟ ਹੁਣ ਬੈਠੇ ਨਹੀਂ, ਮੈਂ ਪੜ੍ਹੀ ਆ ਕਿ ਸਾਡੀ ਪੰਜਾਬ ਯੂਨੀਵਰਸਿਟੀ ਆ ਜਿਹੜੀ, ਉਹਦੀ ਅੱਜ ਸਿੰਡੀਕੇਟ ਜਿਹੜੀ ਹੈਗੀ ਆ ਉਹਦੀ ਖਤਮ ਕਰ ਦਿੱਤੀ ਗਈ ਆ ਤੇ ਸਾਰਾ ਟੋਟਲ ਉਹਦਾ ਕੰਟਰੋਲ ਆ ਜਿਹੜਾ ਉਹ ਸਾਰਾ ਅੱਜ ਸੈਂਟਰ ਗਵਰਨਮੈਂਟ ਨੇ ਆਪਦੇ ਹੱਥ 'ਚ ਲੈ ਲਿਆ। ਇਹ ਸਾਡੇ ਵਾਸਤੇ ਤੋਹਫਾ ਅੱਜ ਪੰਜਾਬ ਡੇ ਤੇ ਮਾ ਕੇ ਦਿੱਤਾ ਗਿਆ ਬਹੁਤ ਵੱਡਾ। ਤੇ ਅਸੀਂ ਗੱਲ ਸਾਰੀ ਐਜੂਕੇਸ਼ਨ ਤੋਂ ਸ਼ੁਰੂ ਕੀਤੀ ਆ ਤੇ ਮੈਂ ਐਜੂਕੇਸ਼ਨ ਦੀ ਗੱਲ ਹੀ ਕਰਦਾ ਕਿ ਅਸੀਂ ਹੁਣ ਕਰਨਾ ਕੀ ਆ। ਸਭ ਤੋਂ ਵੱਡੀ ਗੱਲ ਤਾਂ ਇਹ ਆ, ਹੁਣ ਕਰਨਾ ਮੈਂ ਇੱਕੋ ਹੀ ਗੱਲ ਕਹਿਣਾ ਕਿ ਪੰਜਾਬ ਯੂਨੀਵਰਸਿਟੀ ਚਲੋ ਸਾਡੇ ਕੋਲੋਂ ਚਲੀ ਗਈ, ਜਿਵੇਂ ਕਹਿੰਦੇ ਹੁੰਦੇ ਨਾ ਭਲਾ ਹੋਇਆ ਮੇਰਾ ਚਰਖਾ ਟੁੱਟਾ ਜਿੰਦ ਜਾਪੋ ਛੁੱਟੀ, ਕਿਉਂਕਿ ਦੇਣ ਲੈਣ ਨੂੰ ਸਾਡੇ ਕੋਲ ਕੁਛ ਨਹੀਂ ਸੀ, ਇਕੱਲੇ ਚੁਟਕਲੇ ਸੀ ਸਾਡੇ ਕੋਲੇ ਤੇ ਚੁਟਕਲੇ ਸੁਣਾ ਕੇ ਯੂਨੀਵਰਸਿਟੀ ਚੱਲ ਨਹੀਂ ਸਕਦੀ ਸੀ। ਜਿਹੜੇ ਦਿਮਾਗਾਂ ਦੀ ਲੋੜ ਆ ਉਹ ਦਿਮਾਗ ਇੱਥੇ ਵੀ ਬੈਠੇ ਆ ਜਾਂ ਘਰਾਂ 'ਚ ਬੈਠੇ ਆ। ਰੌਲਾ ਉਹਨਾਂ ਦਿਮਾਗਾਂ ਨੂੰ ਅੱਜ ਮੂਹਰੇ ਖੜੇ ਕਰਕੇ ਇੱਕ ਲੜਾਈ ਲੜਨ ਦੀ ਆ। ਮੈਂ ਪਿੱਛੇ ਜੇ ਇਸ ਪ੍ਰੋਗਰਾਮ ਵਾਸਤੇ ਜਦੋਂ ਕੀ ਆ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਇੱਕੋ ਗੱਲ ਕਹੀ ਸੀ ਕਿ ਅਸੀਂ ਕਰਨਾ ਕੀ ਆ, ਅਸੀਂ ਪਹਿਲੀ ਗੱਲ ਤਾਂ ਅੰਨ੍ਹਿਆਂ ਨੂੰ ਦਿਖਾਉਣਾ। ਹੁਣ ਗਾਂਧੀ ਦੇ ਬਾਂਦਰਾਂ ਦੀ ਮੈਂ ਕਹਿਣਾ ਹੁੰਦਾ ਕਿ ਸਕੀਮ ਜਿਹੜੀ ਸਾਰੀ ਆ ਉਹ ਕੌਣ ਕੀ ਆ, ਕਿਹਨੇ ਗ੍ਰਹਿਣ ਕਰ ਰੱਖੀ ਆ? ਸਾਡੇ ਪੋਲੀਟੀਸ਼ੀਅਨ ਆ ਜਿਹੜੇ, ਠੀਕ ਹੈ, ਸਾਡੀ ਜੁਡੀਸ਼ਰੀ ਆ ਜਾਂ ਸਾਡੀ ਕੀ ਅਫਸਰਸ਼ਾਹੀ ਆ ਜਿਹੜੀ। ਹੁਣ ਗਾਂਧੀ ਦੇ ਤਿੰਨੇ ਬਾਂਦਰਾਂ ਦੀ ਜਿਹੜੀ ਸਕੀਮ ਗਾਂਧੀ ਨੇ ਦਿੱਤੀ ਸੀ, ਅਸਲ 'ਚ ਸਾਡੇ ਦਿਮਾਗ 'ਚ ਪਈ ਨਹੀਂ, ਉਹਨਾਂ ਦੇ ਪੈ ਗਈ।
ਹੁਣ ਸਭ ਤੋਂ ਵੱਡੀ ਗੱਲ ਮੈਂ ਕਹਿਣਾ ਵੀ ਅੰਨੇ ਕੌਣ, ਅੰਨੀਆਂ ਸਾਡੀਆਂ ਅੱਜ ਕੌਣ ਨੇ? ਸਰਕਾਰਾਂ ਨੇ, ਜਿਨ੍ਹਾਂ ਨੂੰ ਦੇਖਣਾ ਬਣਦਾ ਸੀ। ਸਾਡਾ ਕਾਨੂੰਨ ਅੱਜ ਅੰਨਾ ਹੋਇਆ ਪਿਆ, ਸਾਡੀ ਪੁਲਿਸ ਅੱਜ ਅੰਨੀ ਹੋਈ ਪਈ ਆ। ਦਿਖਾਉਣਾ ਕੀ ਆ ਅਸੀਂ ਉਹਨਾਂ ਨੂੰ ਆ। ਸਭ ਤੋਂ ਵੱਡਾ ਕੰਮ ਕੀ ਅਸੀਂ ਅੰਨਿਆਂ ਨੂੰ ਦਿਖਾਉਣਾ। ਦੂਜਾ ਅਸੀਂ ਕੀ ਕੰਮ ਕਰਨਾ? ਬੋਲਿਆਂ ਨੂੰ ਸੁਣਾਉਣਾ। ਬੋਲੀ ਅੱਜ ਕੌਣ ਆ? ਸਰਕਾਰ ਬੋਲੀ ਆ, ਅਸੀਂ ਉਹਨੂੰ ਸੁਣਾਉਣਾ ਵੀ ਆ। ਤੇ ਤੀਜਾ ਸਾਡਾ ਲੋਕ ਅਧਿਕਾਰ ਲਹਿਰ ਦਾ ਜਿਹੜਾ ਕੰਮ ਆ ਉਹ ਕੀ ਆ? ਗੂੰਗਿਆਂ ਨੂੰ ਬੁਲਾਉਣਾ। ਗੂੰਗਾ, ਅੱਜ ਮੈਂ ਉਹਦੀ ਇੱਕ ਪੋਸਟ 'ਚ ਗੱਲ ਕੀਤੀ ਸੀ, ਗੂੰਗਾ ਸਾਡਾ ਅੱਜ ਮੀਡੀਆ ਹੋ ਗਿਆ। ਅਸੀਂ ਸਾਰੇ ਜਾਣਦੇ ਹਾਂ ਗੋਦੀ ਮੀਡੀਆ ਕਿਵੇਂ ਕੰਮ ਕਰਦਾ ਜਾਂ ਹੋਰ ਕਿਸ ਤਰੀਕੇ ਨਾਲ ਕੰਮ ਚੱਲ ਰਹੇ ਆ। ਤਾਂ ਅੱਜ ਲੋੜ ਕੀ ਆ ਅੱਜ ਗੂੰਗਿਆਂ ਨੂੰ ਬੋਲਣ ਦੀ? ਅਸੀਂ ਆਪ ਗੂੰਗੇ ਹੋਏ ਬੈਠੇ ਆ। ਪਰ ਕੀ ਅੱਜ ਜਦੋਂ ਤੁਸੀਂ ਕਦੇ ਵੀ ਸੋਸ਼ਲ ਮੀਡੀਆ ਤੇ ਜਾਂ ਮੈਂ ਕਹਿਣਾ ਵੀ ਜਦੋਂ ਗੂਗਲ ਤੇ ਭਰਦੇ ਆ ਨਾ ਆਪਾਂ ਆਪਾਂ ਜੇ ਬਾਂਦਰ ਕੱਢਦੇ ਆ ਗਾਂਧੀ ਦੇ ਤਿੰਨ, ਹੁਣ ਚਾਰ ਨਿਕਲਣ ਲੱਗ ਗਏ, ਚੌਥੇ ਬਾਂਦਰ ਦੇ ਹੱਥ 'ਚ ਆ ਮੋਬਾਈਲ ਹੁੰਦਾ। ਤੇ ਆ ਮੋਬਾਈਲ 'ਚ ਆਪਾਂ ਨੂੰ ਦਿਖਾਇਆ ਕੀ ਜਾਂਦਾ? ਇਹਦੇ ਵਿੱਚ ਕੀ ਆ? ਗੰਦ ਦੇਖਦੇ ਆ, ਠੀਕ ਹੈ ਨਾ? ਗੰਦ ਕੀ ਆ? ਸਾਨੂੰ ਸੁਣਾਇਆ ਜਾਂਦਾ ਤੇ ਫਿਰ ਅਸੀਂ ਗੰਦੇ ਕਮੈਂਟ ਵੀ ਕਰਦੇ ਆ। ਹੁਣ ਪਹਿਲਾਂ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਆ, ਉਹਨਾਂ ਨੇ ਇੱਕੋ ਹੀ ਗੱਲ ਕੀਤੀ ਆ, ਕਹਿੰਦੇ ਦਲਜੀਤ ਦਾ ਮੁੱਦਾ ਉੱਠ ਖੜਾ ਜੀ। ਹੁਣ ਸਾਡੇ ਵਾਸਤੇ ਜਿਵੇਂ ਕਿ ਸਾਡੇ ਜਿਹੜੇ ਮੁੱਖ ਮੁੱਦੇ ਆ ਜਿਨ੍ਹਾਂ ਦੀ ਗੱਲ ਇੱਥੇ ਹੋਈ ਆ, ਇਹ ਮੁੱਦੇ ਸਾਰੇ ਹਾਸ਼ੀਆ ਤੇ ਆ ਤੇ ਵਿਚਾਲੇ ਕਿਹੜੇ ਮੁੱਦੇ ਆ? ਚੱਕ ਲੋ ਧਰ ਲੋ ਵਾਲੇ ਮੁੱਦੇ ਸਾਡੇ ਚੱਲੀ ਜਾਂਦਾ ਜੀ। ਦਲਜੀਤ ਵਾਲੇ ਮੁੱਦੇ ਤੇ ਸਾਰਾ ਪੰਜਾਬ ਹੀ ਕੀ ਅੱਜ ਬੋਲੂਗਾ। ਪਰ ਮੈਂ ਕਹਿਣਾ ਉਹ ਬੰਦੇ ਨੇ ਜਿਵੇਂ ਗੱਲ ਕੀਤੀ ਆ ਪੰਜਾਬ ਦੀ, ਬਾਬੇ ਨਾਨਕ ਦੀ ਫਲੋ ਮੈਂ ਕਿ ਫਲਸਫੇ ਦੀ ਗੱਲ ਕੀਤੀ ਆ, ਤੇ ਇੱਕ ਕੀ ਇੰਟੈਲੈਕਟ ਸਾਡਾ ਕੀ ਆ ਉਹਨੇ ਪੇਸ਼ ਕੀਤਾ ਜਾ ਕੇ ਉਸ ਮੰਚ ਤੇ। ਮੈਂ ਤਾਂ ਰਾਤ ਉਹ ਪ੍ਰੋਗਰਾਮ ਵੀ ਇਸੇ ਕਰਕੇ ਰਾਤ ਲੇਟ ਮੈਂ ਕਿ ਦੇਖ ਕੇ ਸੁੱਤਾ, ਜਿਹਦੇ ਵਿੱਚ ਉਹ ਬੰਦਾ ਪੰਜਾਹ ਲੱਖ ਰੁਪਈਆ ਜਿੱਤਦਾ ਤੇ ਪੰਜਾਬ ਦੇ ਹੜ੍ਹਾਂ ਵਾਸਤੇ ਫੁੱਲ ਮੈਂ ਕਿ ਪੂਰੇ ਐਪੀਸੋਡ ਦੇ ਵਿੱਚ ਇੱਕ ਕਿਊ ਆਰ ਕੋਡ ਵੀ ਚੱਲਿਆ, ਜਿਹਦੇ 'ਚ ਪੰਜਾਬ ਵਾਸਤੇ ਉਹਨੇ ਮੈਨੂੰ ਇਹ ਕੀ ਆ ਬਾਰ-ਬਾਰ ਉਹਨੇ ਪ੍ਰੋਗਰਾਮ 'ਚ ਇੱਕੋ ਹੀ ਗੱਲ ਆਖੀ, ਕਹਿੰਦਾ ਮੈਨੂੰ ਨਚਾ ਲਓ, ਮੈਥੋਂ ਗਵਾ ਲਓ, ਮੈਂ ਅੱਜ ਪੰਜਾਬ ਵਾਸਤੇ ਆਇਆ। ਤੇ ਸਾਡੀ ਛੋਟੀ ਸੋਚ ਵਾਲੇ ਲੋਕ ਕੀ ਗੱਲ ਕਰੀ ਜਾਂਦੇ ਆ ਕਿ ਜੀ ਪੈਰੀ ਹੱਥ ਕਿਉਂ ਲਾਏ ਆ। ਹੁਣ ਮੈਂ ਇਹੀ ਗੱਲ ਕਰਦਾ ਕਿ ਸਾਨੂੰ ਆਪਦੀ ਸੋਚ ਦਾ ਦੌਰਾ ਜਿਹੜਾ ਮੈਂ ਕਿ ਦਾਇਰਾ ਵੱਡਾ ਕਰਨਾ ਪਊ। ਤੇ ਅਗਲੀ ਗੱਲ ਮੈਂ ਇੱਕੋ ਹੀ ਕਹਿਣਾ ਕਿ ਇੱਥੇ ਜਿੰਨੀਆਂ ਆਪਾਂ ਗੱਲਾਂ ਕੀਤੀਆਂ, ਆਪਾਂ ਗੱਲਾਂ ਸਾਰੀਆਂ ਉਹੀ ਕੀਤੀਆਂ ਜਿਹੜੀਆਂ ਨਵਜੋਤ ਸਿੱਧੂ ਵਰਗੇ ਕਹਿੰਦੇ ਆ ਕਿ ਮੈਨੂੰ ਪਤਾ ਕਿ ਪੰਜਾਬ ਕਿਵੇਂ ਬਚੂਗਾ, ਪਰ ਮੈਂ ਦੱਸੂਗਾ ਜਾ ਕੇ ਕਿਹਨੂੰ, ਪ੍ਰਿਯੰਕਾ ਗਾਂਧੀ ਨੂੰ ਦੱਸੂਗਾ। ਤੇ ਆਪਾਂ ਕਿਹਨੂੰ ਦੱਸਣਾ? ਆਪਾਂ ਲੋਕਾਂ ਨੂੰ ਦੱਸਣਾ, ਕਿਉਂਕਿ ਬਚਾਉਣਾ ਲੋਕਾਂ ਨੇ ਆ। ਦੂਜੀ ਗੱਲ, ਸਾਨੂੰ ਚਿਹਰਿਆਂ ਦੀ ਜਿਹੜੀ ਰਾਜਨੀਤੀ ਆ ਸਾਨੂੰ ਮਾਰ ਕੇ ਧਰ ਗਈ। ਹੁਣ ਸਾਨੂੰ ਕੀ ਆ ਚਿਹਰਿਆਂ ਚੋਂ ਨਿਕਲਣਾ ਪਊ। ਆਮ ਆਦਮੀ ਪਾਰਟੀ ਦੀ ਅਸੀਂ ਗੱਲ ਕਰਦੇ ਆ, ਪਰ ਆਮ ਆਦਮੀ ਜਿਹੜੀ ਪਾਰਟੀ ਇਹਨੇ ਵੀ ਚਿਹਰੇ ਦੀ ਰਾਜਨੀਤੀ ਕੀਤੀ ਆ। ਤਾਂ ਸਾਨੂੰ ਅੱਜ ਕੀ ਆ ਆਮ ਜੇ ਕੀ ਆ ਲੋਕਾਂ ਦੇ ਨਾਲ ਗੱਲ ਕਰੀਏ, ਸਧਾਰਨ ਚਿਹਰੇ ਜਿਹੜੇ ਅੱਜ ਪ੍ਰੋਫੈਸਰ ਸਾਹਿਬਾਨ ਇੱਥੇ ਬੈਠੇ ਆ, ਇਹ ਪਰਦੇ ਦੇ ਪਿੱਛੇ ਕਿੱਡੇ ਕਿੱਡੇ ਕੰਮ ਕੀਤੇ, ਮੇਰੇ ਖਿਆਲ 'ਚ ਬਹੁਤ ਘੱਟ ਲੋਕ ਸੀ ਜਿਹੜੇ ਇਹਨਾਂ ਨੂੰ ਕੀ ਆ ਜਾਣਦੇ ਵੀ ਹੋਣਗੇ ਜਾਂ ਪਛਾਣਦੇ ਵੀ ਹੋਣਗੇ। ਪਰ ਇਹ ਉਹ ਥੰਮ੍ਹ ਨੇ ਜਿਹੜੇ ਕੀ ਆ ਜੇ ਸਾਡੀ ਨਿਉਆਂ ਦੇ ਵਿੱਚ ਖੜ ਜਾਂਦੇ ਆ ਤਾਂ ਸਾਡੀ ਸਭ ਤੋਂ ਵੱਡੀ ਗੱਲ ਮੈਂ ਤਾਂ ਇਹੀ ਕਹਿਣਾ ਹੁੰਨਾ ਕਿ ਜੇ ਸਾਡੀ ਨਿਉ ਮਜ਼ਬੂਤ ਹੋਊ ਤਾਂ ਹੀ ਬਿਲਡਿੰਗ ਵਧੀਆ ਬਣ ਸਕਦੀ ਹੈ। ਹੁਣ ਖੰਗਰ ਇੱਟਾਂ ਨਾਲ ਇਮਾਰਤ ਬਣਾਈ ਗਈ ਆ ਜਿਹੜੀ ਆਮ ਆਦਮੀ ਪਾਰਟੀ ਦੀ ਬਿਲਡਿੰਗ ਆ ਨਾ, ਆਪਾਂ ਸਾਰੇ ਜਾਣਦੇ ਖੰਗਰ ਇੱਟਾਂ ਕਿਹੜੀਆਂ ਸੀ। ਆਪਾਂ ਲੁਧਿਆਣੇ 'ਚ ਖੜੇ ਆ, ਸਾਰੇ ਜਿੰਨੇ ਕੈਂਡੀਡੇਟ ਲੜਾਏ ਗਏ ਆ ਦੂਜੀਆਂ ਪਾਰਟੀਆਂ ਦੇ ਵਿੱਚੋਂ ਕੀ ਆ ਲੈ ਕੇ ਅਕਾਲੀ ਕਾਂਗਰਸੀ ਜਿਹੜੇ ਸੀਗੇ, ਖੰਗਰ ਇੱਟਾਂ ਲੈ ਕੇ ਨਿਉ ਭਰੀ ਗਈ ਆ। ਅਸੀਂ ਕਿੱਥੋਂ ਬਿਲਡਿੰਗ ਚੰਗੀ ਭਾਲਦੇ ਆ?
ਤਾਂ ਸਾਨੂੰ ਅੱਜ ਕੀ ਆ, ਨਵੀਂ ਪਥੇਰ ਲਾ ਕੇ, ਨਵੇਂ ਸੈਂਚੇ 'ਚ ਨਵੀਆਂ ਇੱਟਾਂ ਬਣਾ ਕੇ, ਆਪਦਾ ਕੀ ਆ ਭੱਠਾ ਲਾ ਕੇ ਕੀ ਇੱਟਾਂ ਤਿਆਰ ਕਰਨੀਆਂ ਪੈਣਗੀਆਂ। ਸਮਾਂ ਸਾਡੇ ਕੋਲੇ ਹੈ ਸਮਾਂ। ਤੇ ਬਹਿਸ ਤੋਂ ਬਾਅਦ ਬਾਈ ਨੇ ਰਾਤ ਨੂੰ ਮੈਨੂੰ ਫੋਨ ਲਾ ਕੇ ਮੇਰੇ ਨਾਲ ਕੀ ਆ ਜਦੋਂ ਗੱਲਬਾਤ ਕੀਤੀ, ਤਾਂ ਜੋ ਸਾਡੀਆਂ ਗੱਲਾਂ ਹੋਈਆਂ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਕੀ ਆ ਪਿੱਠ ਜੋੜ ਕੇ ਕੀ ਆ ਦੋਨੇ ਖੜੇ ਵੀ ਹੈਗੇ ਆ। ਤੇ ਪਿੱਠ ਜੋੜ ਕੇ ਲੜਾਈ ਲੜਦਿਆਂ ਨੇ ਬੜਾ ਕੁਝ ਝੱਲਿਆ। ਮੈਂ ਇੱਕੋ ਹੀ ਗੱਲ ਕਹਿਣਾ ਕਿ ਜਿਵੇਂ ਸਾਡੀ ਸੋਚ ਦੀ ਗੱਲ ਕੀਤੀ ਆ, ਮੈਂ ਕਹਿਣਾ ਸਾਨੂੰ ਧਰਮਾਂ ਜਾਤਾਂ ਤੋਂ ਤਾਂ ਠੀਕ ਆ, ਪਰ ਸਭ ਤੋਂ ਵੱਡੀ ਲੜਾਈ ਤਾਂ ਅੱਜ ਪੰਜਾਬ ਦੇ ਵਿੱਚ ਜਿਹੜੀ ਸਿਆਸਤ ਦੇ ਵਿੱਚ ਆ, ਉਹ ਕਾਮਰੇਡ ਤੇ ਸਿੱਖ ਦੀ ਬਣਾ ਰੱਖੀ ਹੈ। ਜਦੋਂ ਕੀ ਆ ਕਿਸੇ ਨੇ ਨਿੰਦਣਾ ਹੁੰਦਾ ਤਾਂ ਬਾਈ ਨੂੰ ਕਹਿ ਦਿੰਦੇ ਤਾਂ ਕਾਮਰੇਡ ਆ ਜੀ। ਤੇ ਮੋਰਚੇ ਦੇ ਵਿੱਚ ਉਹੀ ਧਿਰਾਂ ਜਿਹੜੀਆਂ ਅੱਜ ਸਿਆਸੀ ਪੰਥਕ ਕਹਾਉਂਦੀਆਂ ਆਪਦੇ ਆਪ ਨੂੰ, ਠੀਕ ਹੈ ਨਾ, ਤੇ ਪੰਥਕ ਹੋਣ ਦਾ ਦਾਅਵਾ ਕਰਦੀਆਂ, ਉਹਨਾਂ ਨੇ ਸਭ ਤੋਂ ਵੱਧ ਕੀ ਆ ਬਾਈ ਦਾ ਜਾਣਬੁੱਝ ਕੇ ਸੋਸ਼ਲ ਮੀਡੀਆ ਦੇ ਉੱਤੇ ਨੈਰੇਟਿਵ ਖੜਾ ਕੀਤਾ ਗਿਆ ਸੀ। ਕਿਉਂ ਕੀਤਾ ਗਿਆ ਸੀ? ਕਿਉਂਕਿ ਇਹਨੇ ਸੱਚੀ ਗੱਲ ਕਹੀ ਸੀ। ਤੇ ਗੱਲ ਕੀ ਕਹੀ ਸੀ? ਇਹਨੇ ਇਹੀ ਕਿਹਾ ਸੀ ਕਿ ਅਜਨਾਲੇ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਭਾਈ ਸਵਾਰੀ ਲੈ ਕੇ ਗਿਆ ਤਾਂ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀ ਆ ਹੋ ਸਕਦੀ ਸੀ, ਇਹ ਗਲਤ ਆ। ਕਿ ਜੇ ਉਸ ਮੋਰਚੇ 'ਚ ਕੋਈ ਆਵਾਜ਼ ਨਾ ਆਉਂਦੀ ਤਾਂ ਮੇਰੇ ਖਿਆਲ 'ਚ ਲੋਕ ਫਿਰ ਵੀ ਸਾਨੂੰ ਲਾਹਨਤਾਂ ਪਾਉਂਦੇ। ਤਾਂ ਉੱਥੋਂ ਜਦੋਂ ਆਵਾਜ਼ ਚੱਕੀ ਗਈ, ਅਸੀਂ ਕਿਸੇ ਦੇ ਖਿਲਾਫ ਨਹੀਂ ਹਾਂ, ਕੋਈ ਵੀ ਬੰਦਾ ਅੰਮ੍ਰਿਤਪਾਲ ਆ, ਕੋਈ ਵੀ ਬੰਦਾ ਚੰਗਾ ਕੰਮ ਕਰਦਾ, ਚੰਗੇ ਨੂੰ ਸਲਾਹੁਣਾ ਬਣਦਾ। ਤਾਂ ਜਿੱਥੇ ਕੋਈ ਗਲਤ ਸੀ ਉੱਥੇ ਗਲਤ ਗੱਲ ਮਾੜੀ ਜਿਹੀ ਕਹੀ ਗਈ, ਤਾਂ ਉੱਥੇ ਫਿਰ ਕਾਮਰੇਡ ਦੀ ਇਹੋ ਜਿਹੀ ਮੋਹਰ ਲੱਗੀ ਆ। ਜਿਹੜਾ ਬਲਵਿੰਦਰ ਸਿੰਘ ਇੱਕ ਅੰਮ੍ਰਿਤਸਰ ਏਰੀਏ ਦੇ ਵਿੱਚ ਕਾਮਰੇਡ ਹੋਇਆ, ਅੰਮ੍ਰਿਤਸਰ ਵਾਲੇ ਭਰਾ ਬੈਠੇ ਆ ਉਹ ਜਾਣਦੇ ਆ, ਉਹ ਵੀ ਸਾਰਾ ਕੀ ਆ ਫਿਰ ਇਹਦੇ ਸਿਰ ਮੜਿਆ ਗਿਆ, ਉਹੀ ਕਾਮਰੇਡ ਆ ਕਹਿੰਦੇ ਜਿਹੜਾ ਕੀ ਆ ਮੁੱਦਤਾਂ ਦਾ ਮੁੱਕਿਆ ਪਿਆ। ਤਾਂ ਜੋ ਉੱਥੇ ਕੀ ਆ ਨੈਰੇਟਿਵ ਬਣਾਇਆ ਗਿਆ, ਪਰ ਇਹ ਉਹ ਸ਼ਖਸ ਆ ਜਿਹੜਾ ਕੀ ਆ ਜਗਤਾਰ ਸਿੰਘ ਹਵਾਰੇ ਦਾ ਕਲਾਸਮੇਟ ਆ। ਤੇ ਅੱਜ ਜੇ ਜਗਤਾਰ ਸਿੰਘ ਹਵਾਰਾ ਅੰਦਰ ਬੈਠਾ ਕਿਸੇ ਬੰਦੇ ਤੇ ਯਕੀਨ ਕਰਦਾ ਤਾਂ ਉਹ ਇਕੱਲਾ ਇਹੀ ਸ਼ਖਸ ਆ ਜਿਹਦੇ ਤੇ ਸਭ ਤੋਂ ਵੱਧ ਯਕੀਨ ਕਰਕੇ ਜਿਹਨੂੰ ਆਪਦਾ ਸੁਨੇਹਾ ਲਾ ਰਿਹਾ। ਕਿਉਂ? ਕਿਉਂਕਿ ਇਹਦੇ ਵਿੱਚ ਮੇਰੇ ਕੀ ਆ ਜਵਾਕ ਰਹਿੰਦੇ ਆ। ਤੇ ਲਾਸਟ ਮੈਂ ਗੱਲ ਇਹੀ ਕਰਦਾ ਕਿ ਕਹਾਣੀ ਆਪਾਂ ਸਾਰੇ ਕੀ ਆ ਸੁਣਾਉਣੇ ਹੁੰਦੇ ਆ, ਜਿਹੜੀ ਉਹ ਚਿੜੀ ਦੀ ਚੁੰਝ ਵਾਲੀ ਹੁੰਦੀ ਹੁੰਦੀ ਆ, ਉਹ ਸਾਰਿਆਂ ਨੇ ਸੁਣੀ ਵੀ ਆ। ਤੇ ਕਹਿੰਦੇ ਵੀ ਕੀ ਆ ਅਖੀਰ ਦੇ ਵਿੱਚ ਜੰਗਲ ਨੂੰ ਕਹਿੰਦੇ ਜਦੋਂ ਜੰਗਲ ਦੀ ਅੱਗ ਦਾ ਇਤਿਹਾਸ ਲਿਖਿਆ ਜਾਊ ਤਾਂ ਉਹ ਕਹਿੰਦੀ ਕੀ ਆ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ 'ਚ ਸ਼ਾਮਲ ਹੋਊਗਾ। ਇਹ ਗੱਲ ਤੇ ਆ ਕੇ ਗੱਲ ਮੁੱਕ ਜਾਂਦੀ ਹੈ। ਪਰ ਮੈਂ ਬੇਨਤੀ ਕਰਦਾ, ਆਪਾਂ ਇੱਥੋਂ ਤੱਕ ਗੱਲ ਸੁਣ ਕੇ ਕੀ ਆ ਤਾੜੀ ਮਾਰ ਦਿੰਦੇ ਆ, ਪਰ ਅਗਲੀ ਗੱਲ ਕੀ ਆ ਉਹ ਇੱਥੇ ਮੁੱਕੀ ਨਹੀਂ ਸੀ। ਕਹਿੰਦੇ ਚਿੜੀ ਜਿਹੜੀ ਕੀ ਆ ਜੰਗਲ ਦੀ ਅੱਗ ਬੁਝਾਉਣ ਲੱਗੀ ਸੀ ਤੇ ਰਾਹਗੀਰ ਨੇ ਸਵਾਲ ਪੁੱਛਿਆ ਤੇ ਉਹਨੇ ਇਹ ਗੱਲ ਕਹੀ ਸੀ। ਉਦੋਂ ਗਾਹਾਂ ਫਿਰ ਹੋਇਆ ਕੀ ਸੀ? ਕਹਿੰਦੇ ਵੀ ਰਾਹਗੀਰ ਨੇ ਦੇਖਿਆ ਵੀ ਕੱਲੀ ਚਿੜੀ ਲੱਗੀ ਪਈ ਆ, ਯਾਰ ਮੈਂ ਵੀ ਇਹਦਾ ਨਾਲ ਸਾਥ ਦੇ ਦੇਣਾ। ਉਹਨੇ ਵੀ ਪਾਣੀ ਦੇ ਕੀ ਆ ਬਾਲਟੀ ਚੱਕ ਲਈ। ਉਹਨੂੰ ਦੇਖ ਕੇ ਹੌਲੀ ਹੌਲੀ ਜੰਗਲ ਦੇ ਸਾਰੇ ਕੀ ਆ ਜਾਨਵਰ ਉੱਠ ਖੜੇ, ਤੇ ਜਦੋਂ ਸਾਰਾ ਜੰਗਲ ਉੱਠ ਖੜਾ, ਸਾਰੇ ਜੰਗਲ ਨੇ ਉੱਠ ਕੇ ਫਿਰ ਅੱਗ ਬੁਝਾ ਲਈ। ਗੱਲ ਇੱਥੇ ਮੁੱਕਦੀ ਆ। ਹੁਣ ਮਸਲਾ ਇਹ ਆ ਵੀ ਆਪਾਂ ਇਕੱਠੇ ਹੋ ਕੇ ਅੱਗ ਬੁਝਾਉਣੀ ਆ, ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ, ਅਸੀਂ ਇੱਕੋ ਗੱਲ ਕਹਿੰਦੇ ਆ ਵਾਰ-ਵਾਰ। ਇੱਕ ਪਿਛਲੇ ਟਾਈਮ 'ਚ ਅਸੀਂ ਫਰੀਦਕੋਟ ਦੇ ਵਿੱਚ ਇੱਕ ਸੱਜਣ ਨੂੰ ਮਿਲੇ, ਉਹਨਾਂ ਨੇ ਇੱਕੋ ਗੱਲ ਕਹੀ ਸੀ, ਕਹਿੰਦਾ ਹੁਣ ਬੰਦੇ ਤੇ ਯਕੀਨ ਕਰਨ ਨੂੰ ਕਿਸੇ ਤੇ ਜੀ ਨਹੀਂ ਕਰਦਾ।
ਤੇ ਅਸੀਂ ਵੀ ਇਹੀ ਗੱਲ ਵਾਰ-ਵਾਰ ਸਟੇਜਾਂ ਤੋਂ ਕਹਿੰਦੇ ਹੁੰਦੇ ਆ ਕਿ ਕੋਈ ਕੀ ਆ, ਬੰਦੇ ਨਾਲ ਹੁਣ ਬੰਦਾ ਨਹੀਂ ਖੜਦਾ। ਖੜਨਾ ਕਿਹਨੇ ਹੁੰਦਾ? ਸਿਸਟਮ ਨੇ ਖੜਨਾ ਹੁੰਦਾ। ਮੇਰੇ ਨਾਲ ਕੀ ਆ, ਮੈਨੂੰ ਬਚਾਊ ਕੌਣ? ਸਿਸਟਮ ਬਚਾਊ। ਅੱਜ ਸਿਸਟਮ ਕੀ ਆ, ਖਤਮ ਹੋ ਗਿਆ, ਤਾਂ ਸਾਨੂੰ ਸਿਸਟਮ ਕਾਇਮ ਕਰਨਾ ਪਊ। ਪਰ ਉਹਦੇ ਵਾਸਤੇ ਅਸੀਂ ਜਿਹੜੀ ਕੀ ਆ ਕੋਈ ਸਿਸਟਮ ਬਣਾਉਣ ਕੇ, ਮੰਨ ਲਓ ਲੋਕ ਅਧਿਕਾਰ ਲਹਿਰ ਆ ਜਿਹੜਾ, ਜੇ ਅਸੀਂ ਕੀ ਆ ਕੋਈ ਧਿਰ ਲੈ ਕੇ ਤੁਰਦੇ ਆ, ਤਾਂ ਸਾਨੂੰ ਇਹਦੇ ਵਿੱਚ ਇੱਕ ਇਹੋ ਜਿਹਾ ਸਿਸਟਮ ਡਿਵੈਲਪ ਕਰਨਾ ਪਊ ਜਿਹਦੇ ਤੇ ਲੋਕਾਂ ਦਾ ਯਕੀਨ ਹੋ ਸਕੇ। ਮੇਰੇ ਤੇ ਮੈਂ ਵੀ ਬੇਈਮਾਨ ਹੋਊਂਗਾ, ਬਾਈ ਵੀ ਬੇਈਮਾਨ ਹੋ ਸਕਦਾ, ਪਰ ਇੱਕ ਸਿਸਟਮ ਹੀ ਇਹੋ ਜਿਹਾ ਹੋਵੇ ਜਿਹਦੇ 'ਚ ਕਰਪਸ਼ਨ ਕੀ ਹੈ ਜਾਂ ਮਾੜਾ ਜਿਹੜਾ ਹੈਗਾ ਉਹ ਅਨਸਰ ਕੰਮ ਹੀ ਨਾ ਕਰ ਸਕਦਾ ਹੋਵੇ। ਉਹ ਸਿਸਟਮ ਬਣਾਉਣ ਵਾਸਤੇ ਇੱਕ ਤਰੀਕਾਕਾਰ ਆ, ਉਹਦੇ ਵਾਸਤੇ ਡਿਟੇਲ 'ਚ ਗੱਲ ਫੇਰ ਕਰਾਂਗੇ। ਮੈਂ ਤਾਂ ਥੋੜਾ ਜਿਹਾ ਫਨੋਮਾ ਉਹਦਾ ਤਰੀਕਾ ਦੱਸ ਦਿੰਦਾ ਕਿ ਅਸੀਂ ਇੱਕੋ ਗੱਲ ਕਹਿੰਦੇ ਆ ਕਿ ਸਭ ਤੋਂ ਵੱਡੀ, ਲੋਕ ਕਹਿਣਗੇ ਨਵੇਂ ਲਟੇਰੇ ਆ ਗਏ। ਅਸੀਂ ਇੱਕੋ ਕਹਿੰਦੇ ਆ ਕਿ ਸਾਡੇ ਗੁਰੂ ਸਾਹਿਬ ਨੇ ਆਖਰੀ ਹੁਕਮਨਾਮੇ 'ਚ ਇੱਕ ਗੱਲ ਕਹੀ ਸੀ, ਕਹਿੰਦੇ ਕਿਸੇ ਨੂੰ ਪੈਸਿਆਂ ਨਹੀਂ ਦੇਣਾ। ਮਸੰਦਾਂ ਨੂੰ ਰੁਪਈਆ ਕਿ ਮਸੰਦ ਪ੍ਰਥਾ ਤਾਂ ਪਹਿਲਾਂ ਹੀ ਬੰਦ ਹੋ ਗਈ ਸੀ, ਪਰ ਉਹਨਾਂ ਨੇ ਕਹਿਤਾ ਸੀ ਕਿ ਪੈਸੇ ਦੇਣੇ ਬੰਦ ਕਰ ਦਿਓ, ਆਪਦੇ ਘਰਾਂ 'ਚ ਗੋਲਕਾਂ ਲਾ ਲਓ। ਅਸੀਂ ਇੱਕੋ ਹੀ ਗੱਲ ਕਹਿੰਦੇ ਆ ਕਿ ਹੁਣ ਅਸੀਂ ਪੰਜਾਬ 'ਚ ਜਦੋਂ ਨਿਕਲਾਂਗੇ, ਪਹਿਲਾਂ ਵੀ ਅਸੀਂ ਤਿੰਨ ਹਜ਼ਾਰ ਤੋਂ ਉੱਤੇ ਪਿੰਡ ਕੀ ਆ ਕਵਰ ਕੀਤੇ ਸੀ ਚਾਰ ਸਾਲ ਪਹਿਲਾਂ ਦੇ ਘਰੋਂ ਜਦੋਂ ਨਿਕਲੇ ਸੀ।